ਪ੍ਰਧਾਨ ਜੀ, ਆਪੋਜੀਸ਼ਨ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਰੇਸ ਦੇ ਵਿੱਚ ਨਹੀਂ ਮੰਨਦੀ, ਖਾਸ ਕਰ ਸੱਤਾ ਧਿਰ, ਕਿਵੇਂ ਵੇਖਦੇ ਹੋ?
ਨਹੀਂ ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਜੀ, ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋ ਜਾਂਦਾ। ਤੁਸੀਂ ਵੇਖ ਲੈਣਾ, 1 ਤਰੀਕ ਨੂੰ ਵੋਟਾਂ ਵਾ, 4 ਤਰੀਕ ਨੂੰ ਰਿਜ਼ਲਟ ਆ ਜਾਣਾ ਵਾ। ਪੰਜਾਬ ਦੇ ਵਿੱਚ ਤੁਹਾਨੂੰ ਸਾਰਾ ਸ਼ੀਸ਼ਾ ਸਾਫ਼ ਹੋ ਜਾਊਗਾ।
ਸ਼੍ਰੋਮਣੀ ਅਕਾਲੀ ਦਲ ਤੋਂ ਫਿਰ ਲੋਕਾਂ ਦਾ ਜਿਹੜਾ ਮੋਹ ਕਿਉਂ ਭੰਗ ਹੋ ਗਿਆ? ਲੋਕਾਂ ਸੱਤਾ ਧਿਰ ਤੇ ਇਹ ਵੀ ਕਹਿੰਦੀ ਹੈ ਕਿ ਜੇ ਇਹੋ ਹੀ ਚੰਗੇ ਹੁੰਦੇ ਤੇ ਸਾਨੂੰ ਆਉਣ ਦੀ ਲੋੜ ਨਹੀਂ ਸੀ ਪੈਣੀ।
ਬਿਲਕੁਲ ਜੀ ਬਿਲਕੁਲ, ਇਹ ਗੱਲ ਨਾ ਐਕਚੁਅਲੀ ਇਹਨਾਂ ਨੇ ਕੂੜ ਪ੍ਰਚਾਰ ਇੰਨਾ ਕੀਤਾ ਕਿਉਂਕਿ ਅਕਾਲੀ ਦਲ ਇਹੋ ਪਾਰਟੀ ਸੀ ਜਿਹੜੀ ਲੋਕਾਂ ਦੇ ਵਿੱਚ ਰਹਿੰਦੀ ਸੀ। ਬਾਦਲ ਸਾਹਿਬ ਨੇ, ਤੁਸੀਂ ਪਿੱਛੇ ਰਿਕਾਰਡ ਕੱਢ ਕੇ ਵੇਖ ਲਓ, ਹਰ ਇੱਕ ਪਿੰਡ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਕੀਤਾ, ਹਰ ਇੱਕ ਪਿੰਡ ਦੇ ਵਿੱਚ ਗਏ। ਇਹ ਮੁੱਖ ਮੰਤਰੀ ਜਾਂਦਾ ਜੀ? ਦੱਸੋ ਤੁਸੀਂ। ਪਿੱਛੇ ਕੈਪਟਨ ਸਾਹਿਬ ਰਹੇ, ਗਏ ਜੀ? 5 ਸਾਲ ਕੈਪਟਨ ਨੇ ਲੁੱਟ ਕੇ ਖਾ ਲਿਆ, ਇਹਨਾਂ ਨੇ ਖਾ ਲਿਆ। ਅਸੀਂ ਕਹਿੰਦੇ ਕੰਮ ਦੱਸੋ ਨਾ, ਅਸੀਂ ਦੱਸਦੇ ਕੰਮ ਕੀਤੇ ਅਸੀਂ।
ਚੋਹਲਾ ਸਾਹਿਬ, 9 ਹਲਕਿਆਂ ਦੇ ਲੋਕ ਜਿਹੜੇ ਨੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ। ਅਕਾਲੀ ਦਲ ਦੇ ਉੱਥੇ ਬਹੁਤ ਸਾਰੇ ਵਰਕਰ ਵੀ ਨੇ 9 ਹਲਕਿਆਂ ਦੇ ਵਿੱਚ, ਤੇ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਤੇ ਵਰਕਰ ਜਿਵੇਂ ਕਿ ਤਲਬੀਰ ਸਿੰਘ ਗਿੱਲ ਵਰਗੇ ਵੱਡੇ ਚਿਹਰੇ ਉਹ ਤਾਂ ਸੱਤਾ ਧਿਰ ਦੇ ਵਿੱਚ ਸ਼ਾਮਲ ਹੋ ਗਏ, ਬਾਕੀ ਕੋਈ ਕਿਸੇ ਪਾਰਟੀ ਦੇ ਵਿੱਚ ਚਲ ਗਿਆ। ਇੱਕ ਤਾਂ ਅਪੀਲ ਕਰ ਦਿਓ ਆਪਣੇ ਵਰਕਰਾਂ ਨੂੰ, ਸਪੋਰਟਰਾਂ ਨੂੰ, ਕੀ ਕਹਿੰਦੇ ਹੋ, ਤੇ ਜਿਹੜੇ ਛੱਡ ਕੇ ਚਲ ਗਏ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਦੱਸਾਂ ਗੱਲ, ਇਹ ਬੜੇ ਸਾਰੇ ਸਿਆਣੇ ਆ ਜੀ। ਦੱਸਾਂ ਗੱਲ, ਜਦੋਂ ਰਾਜ ਭਾਗ ਸੀ ਉਦੋਂ ਅਕਾਲੀ ਦਲ ਚੰਗਾ ਸੀ, ਜੇ ਅੱਜ ਰਾਜ ਭਾਗ ਨਹੀਂ ਹੈਗਾ ਤੇ ਅਕਾਲੀ ਦਲ ਹੋ ਗਿਆ ਜੀ। ਪਾਰਟੀ ਨਾਲ ਤਾਂ ਦੁੱਖ ਲਓ ਜਦੋਂ ਔਖਾ ਟਾਈਮ ਹੁੰਦਾ ਜੀ, ਸੌਖੇ ਟਾਈਮ ਤੇ ਸਾਰੇ ਜੱਫੀਆਂ ਪਾਉਂਦੇ ਆ ਜੀ। ਤੇ ਸੋਚ ਦੀ ਗੱਲ ਆ, ਚਲੋ ਛੋਟੀਆਂ ਮੋਟੀਆਂ ਗੱਲਾਂ ਹਰ ਪਰਿਵਾਰ 'ਚ ਹੋ ਜਾਂਦੀਆਂ ਵਾ। ਤਲਬੀਰ ਸਿੰਘ ਗਿੱਲ ਬੜੇ ਸੁਲਝੇ ਬੰਦੇ ਆ, ਸੋਚਣਾ ਚਾਹੀਦਾ। ਆਮ ਆਦਮੀ ਪਾਰਟੀ 'ਚ ਉੱਥੇ ਹੀ ਆਪਾਂ ਚੱਲ ਗਏ ਜਿੱਥੇ ਆਪਾਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ, ਉਦੋਂ ਕਹਿੰਦੇ ਰਹੇ ਇਹਨਾਂ ਨੇ ਐਂ ਕਰਤਾ, ਫਲਾਣ ਕਰਤਾ। ਇੱਕ ਕੰਮ ਕੀਤਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਸਿਆਸੀ ਅਖਾੜਾ 2024 ਦਾ ਜਿਹੜਾ ਹੈ ਉਹ ਭਖਿਆ ਹੋਇਆ ਹੈ, ਤਾਂ ਲਗਾਤਾਰ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਚੋਣ ਪ੍ਰਚਾਰ ਦੇ ਵਿੱਚ ਰੁੱਝ ਚੁੱਕੀਆਂ ਨੇ, ਕਿਉਂਕਿ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਸਾਰੇ ਹੀ ਉਮੀਦਵਾਰਾਂ ਦੀਆਂ ਦਾਖਲ ਹੋ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਯੂਥ ਦੇ ਜਗਜੀਤ ਸਿੰਘ ਜੱਗੀ ਚੋਹਲਾ ਜੀ ਸਾਡੇ ਨਾਲ ਨੇ, ਗੱਲਬਾਤ ਕਰਕੇ ਜਾਣਦੇ ਆ ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ ਤੇ ਕਿਵੇਂ ਜਿਹੜਾ ਹੈ ਉਹ ਵੇਖਦੇ ਨੇ ਖਡੂਰ ਸਾਹਿਬ ਲੋਕ ਸਭਾ ਦੀ ਸੀਟ ਨੂੰ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਇੱਥੋਂ ਵੇਖਦੇ ਨੇ। ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਚੋਹਲਾ ਸਾਹਿਬ, ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਆਪ ਦੀ ਸਮੁੱਚੀ ਟੀਮ ਦਾ ਤੇ ਸਾਰੇ ਵੀਰਾਂ ਦਾ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੋਹਲਾ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਦੇ ਵਿੱਚ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ?
ਹਾਂਜੀ, ਤਾਂ ਆਪ ਜੀ ਨੂੰ ਪਤਾ ਹੀ ਆ, ਆਉਣ ਵਾਲੀ 1 ਤਰੀਕ ਨੂੰ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਆ ਪੂਰੇ ਹਿੰਦੁਸਤਾਨ ਦੀ।
ਜੀ ਜੀ।
ਉਹਦੇ ਵਿੱਚ ਅਕਾਲੀ ਦਲ ਦੇ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮਜੀਤ ਸਿੰਘ ਮਜੀਠੀਆ ਜੀ ਵੱਲੋਂ, ਜੋ ਮਾਝੇ ਦੇ ਜਰਨੈਲ ਆ, ਉਹਨਾਂ ਵੱਲੋਂ ਉਮੀਦਵਾਰ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਨੂੰ ਉਤਾਰਿਆ ਗਿਆ ਵਾ। ਪੰਥਕ ਸੀਟ ਆ, ਪੰਥਕ ਸੋਚ ਆ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਉਹਨਾਂ ਦੀ, ਕਿਉਂਕਿ ਜੇ ਆਪਾਂ ਪਿਛਲੀ ਗੱਲ ਕੀਤੀ ਜਾਵੇ, ਜਦੋਂ 1984 ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨੇ ਉਦੋਂ ਇਸ ਹਵਾ ਨੂੰ ਨਾਲ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਉਹਨਾਂ ਕੰਮ ਕੀਤਾ ਵਾ। ਪੰਥਕ ਸੋਚ ਆ। ਉਦੋਂ ਤਕਰੀਬਨ 3 ਤੋਂ 3 ਸਾਲ ਇਹਨਾਂ ਨੇ NSA ਤੇ ਵੀ ਲੱਗੀ ਰਹੀ ਆ ਤੇ 10-12 ਸਾਲ ਇਹਨਾਂ ਨੇ ਜੇਲ੍ਹ 'ਚ ਰਹੇ ਆ। ਪੂਰਾ ਪਰਿਵਾਰ ਤੇ ਬਹੁਤ ਮੁਸ਼ਕਲ ਸੀ ਤੇ ਅੱਜ ਪਾਰਟੀ ਨੇ ਖਿਲਾਰਿਆ। ਬਹੁਤ ਵਧੀਆ ਕੈਂਡੀਡੇਟ ਆ, ਸਾਫ਼ ਸੁਥਰੇ ਕੈਂਡੀਡੇਟ ਆ ਜੀ।
ਕਿਵੇਂ ਵੇਖਦੇ ਹੋ, ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਹੱਲ ਕਰ ਸਕਦੇ ਨੇ ਵਿਰਸਾ ਸਿੰਘ ਵਲਟੋਹਾ ਜੀ?
ਕਿਉਂ ਜੀ, ਕਿਉਂ ਨਹੀਂ ਕਰਨਗੇ ਜੀ? ਜਦੋਂ ਵਿਧਾਨ ਸਭਾ 'ਚ ਜਾ ਕੇ ਜਿਹੜਾ ਬੰਦਾ ਕਹਿ ਸਕਦਾ ਸੀ ਅਸੀਂ ਆਪਣੇ ਪੰਥ ਪਹਿਲਾਂ, ਅਸੀਂ ਉਦੋਂ ਕਹਿੰਦੇ ਹੁੰਦੇ ਸੀ ਇਹ ਅੱਤਵਾਦੀ ਆ, ਇਹਨਾਂ ਨੂੰ ਵਿਰਸਾ ਸਿੰਘ ਵਲਟੋਹਾ ਇੱਦਾਂ ਵਾ। ਉਹਨਾਂ ਵਿਧਾਨ ਸਭਾ 'ਚ ਇਹ ਗੱਲ ਕੀਤੀ ਸੀ, ਮੈਂ ਜੇ ਤੁਸੀਂ ਮੈਨੂੰ ਕੌਮ ਦੀ ਜੇ ਮੈਂ ਗੱਲ ਕਰਦਾ ਵਾਂ ਤੇ ਤੁਸੀਂ ਮੈਨੂੰ ਕਿਤਾਬ ਦਿੰਦੇ ਜੋ ਮਤਲਬ ਤੁਸੀਂ ਮਤਲਬ ਸਿੰਘਾਂ ਦੇ ਨਾਲ ਰਹੇ ਜੋ ਤੁਸੀਂ ਅੱਤਵਾਦੀ ਸੀ। ਉਹ ਫਿਰ ਕਹਿੰਦਾ ਨਾਰਮਲ ਜਿਹੀ ਗੱਲ ਆ, ਅੱਤਵਾਦੀ ਹਾਂ, ਅੱਤਵਾਦੀ ਸੀ, ਅੱਤਵਾਦੀ ਰਵਾਂਗੇ, ਕੌਮ ਵਾਸਤੇ ਖੜਨਾ ਹਰ ਇੱਕ ਦਾ ਫਰਜ਼ ਬਣਦਾ ਜੀ। ਤੇ ਉੱਦਾਂ ਹੀ ਵਿਰਸਾ ਸਿੰਘ ਵਲਟੋਹਾ ਜੀ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਆ ਜੀ। ਜੇ ਵੇਖਿਆ ਜਾਵੇ, ਜੇ ਆਪਾਂ ਇਹ ਨਹੀਂ ਹੈ ਨਾ ਜੀ, ਮਤਲਬ ਆਪਾਂ ਜੇ ਕਿਸੇ ਨੇ ਕੁਰਬਾਨੀ ਕੀਤੀ ਉਹਨੂੰ ਆਪਾਂ ਉਹਨਾਂ ਨਾਲ ਆਪਾਂ ਨਾਂ ਨਾ ਲਈਏ, ਇੱਦਾਂ ਗੱਲ ਨਹੀਂ ਹੈ। ਇਹ ਫਿਰ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਦੋਂ ਪੰਥ ਵਾਸਤੇ, ਸੋ ਅੱਜ ਵੀ ਲੋਕ ਯਾਦ ਕਰਦੇ ਆ।
ਪ੍ਰਧਾਨ ਜੀ, ਆਪੋਜੀਸ਼ਨ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਰੇਸ ਦੇ ਵਿੱਚ ਨਹੀਂ ਮੰਨਦੀ, ਖਾਸ ਕਰ ਸੱਤਾ ਧਿਰ, ਕਿਵੇਂ ਵੇਖਦੇ ਹੋ?
ਨਹੀਂ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਜੀ, ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋ ਜਾਂਦਾ। ਤੁਸੀਂ ਵੇਖ ਲੈਣਾ, 1 ਤਰੀਕ ਨੂੰ ਵੋਟਾਂ ਵਾ, 4 ਤਰੀਕ ਨੂੰ ਰਿਜ਼ਲਟ ਆ ਜਾਣਾ ਵਾ। ਪੰਜਾਬ ਦੇ ਵਿੱਚ ਤੁਹਾਨੂੰ ਸਾਰਾ ਸ਼ੀਸ਼ਾ ਸਾਫ਼ ਹੋ ਜਾਊਗਾ, ਕਿਉਂਕਿ ਲੋਕਾਂ ਨੇ ਇਹੋ ਹੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਹੱਥਾਂ 'ਚ ਚੁੱਕਿਆ ਸੀ, ਚੁੱਕਿਆ ਸੀ ਨਾ ਜੀ, ਤੇ ਅੱਜ ਲੋਕ ਗਾਲਾਂ ਕੱਢਣ ਡਏ ਆ। ਤੇ ਮੈਂ ਸਮਝਦਾ ਵਾਂ ਇਹੋ ਜਿਹੇ ਲਫ਼ਜ਼ ਲੋਕੀ ਵਰਤ ਰਹੇ ਆ ਜਿਹੜੇ ਆਪਾਂ ਸੋਸ਼ਲ ਮੀਡੀਆ ਤੇ ਸੁਣ ਨਹੀਂ ਸਕਦੇ। ਤੁਸੀਂ ਵੇਖਿਆ ਹੋਣਾ ਇਹੋ ਜਿਹੇ ਲੋਕ ਲਫ਼ਜ਼ ਬੋਲਦੇ ਆ, ਕਿਉਂਕਿ ਲੋਕਾਂ ਨੂੰ ਆਸ ਸੀ ਇਹਨਾਂ ਦੇ, ਇਹਨਾਂ ਨੇ ਕੀਤਾ ਕੱਖ ਨਹੀਂ ਆ। ਬੀਬੀਆਂ ਨੂੰ ਆਸ ਸੀ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਅੱਜ ਤੱਕ ਇੱਕ ਬੀਬੀਆਂ ਕਹਿੰਦੇ ਸਾਨੂੰ 24,000 ਰੁਪਈਆ ਦਿਓ, ਅਸੀਂ ਵੋਟ ਪਾ ਦਿੰਦੇ ਹਾਂ। ਕੰਮ ਇਹਨਾਂ ਨੇ ਅਕਾਲੀ ਦਲ ਨੇ ਕੰਮ ਕੀਤਾ ਹੋਇਆ ਵਾ, ਅਕਾਲੀ ਦਲ ਦੇ ਕੰਮ ਲੋਕਾਂ ਦੇ ਸਾਹਮਣੇ ਆ। ਜੇ ਯਾਦਗਾਰਾਂ ਦੀ ਗੱਲ ਕਰ ਲਈਏ, ਜੇ ਆਪਾਂ ਗੱਲ ਕਰ ਲੈਂਦੇ ਪੰਥ ਦੀ, ਪੰਥ ਕਿਸੇ ਦਾ ਨਹੀਂ ਆ। ਪੰਥ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਦਾ ਸਾਰਾ ਸਰਬੰਸ ਵਾਰ ਤੇ ਸਾਡੇ ਵਾਸਤੇ ਕੀਤਾ। ਅਸੀਂ ਉਹਨਾਂ ਦੇ ਬੱਚੇ ਆ, ਉਹਨਾਂ ਦੇ ਅਸੀਂ ਮਤਲਬ ਉਹਨਾਂ ਦੀ ਜੋ ਉਹਨਾਂ ਦੀ ਸਾਡੀ ਸੋਚ, ਅਸੀਂ ਉਹਨਾਂ ਦੀ ਸੋਚ ਨਾਲ ਚੱਲਦੇ। ਅਸੀਂ ਮਾਣ ਕਰਦੇ ਹਾਂ, ਅਸੀਂ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਏ ਹਾਂ ਜੀ।
ਕਿਸ ਤਰੀਕੇ ਨਾਲ ਵੇਖ ਰਹੇ ਹੋ ਕਾਂਗਰਸ ਪਾਰਟੀ ਔਰ ਬੀਜੇਪੀ ਜਿਹੜੇ ਨਾਲ ਗੱਠਜੋੜ ਜਿਹੜਾ ਇਸ ਵਾਰ ਜਿਨ੍ਹਾਂ ਨਾਲ ਅਕਾਲੀ ਦਲ ਦਾ ਨਹੀਂ ਹੋਇਆ, ਪਰ ਅਜੇ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹ ਕਹਿੰਦੀਆਂ ਨੇ ਅੰਦਰੋਂ ਜਿਹੜੀ ਅਕਾਲੀ ਭਾਜਪਾ ਅੱਜ ਵੀ ਇੱਕ ਹੈ?
ਨਹੀਂ ਜੀ, ਇੱਦਾਂ ਜੀ, ਪਹਿਲਾਂ ਆਪਾਂ ਜੇ ਸੈਂਟਰ ਦੀਆਂ ਗੱਲਾਂ ਕੀਤੀਆਂ ਜਾਵੇ ਤੇ ਦੋ ਹੀ ਪਾਰਟੀਆਂ, ਜਾਂ ਕਾਂਗਰਸ ਆ ਜਾਂ ਬੀਜੇਪੀ ਆ ਜੀ। ਠੀਕ ਹੈ ਜੀ। ਕਾਂਗਰਸ ਨਾਲ ਅਕਾਲੀ ਦਲ ਕਦੀ ਵੀ ਮਤਲਬ ਗੱਠਜੋੜ ਨਹੀਂ ਕਰ ਸਕਦਾ, ਕਿਉਂਕਿ ਸਾਡੇ ਜੇ ਆਪਾਂ ਗੱਲ ਕੀਤੀ ਜਾਵੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਅਕਾਲ ਤਖਤ ਸਾਹਿਬ ਤੇ ਕਾਂਗਰਸ ਪਾਰਟੀ, ਗਾਂਧੀ ਪਰਿਵਾਰ ਨੇ ਜੋ ਸਾਡਾ ਅਕਾਲ ਤਖਤ ਢਹਿ ਢੇਰੀ ਕਰਤਾ, ਇੰਨੇ ਨੌਜਵਾਨ ਸ਼ਹੀਦ ਕਰਤੇ, ਬੱਚੇ ਸ਼ਹੀਦ ਹੋ ਗਏ ਜੀ, ਬੀਬੀਆਂ ਸਾਡੀਆਂ ਸ਼ਹੀਦ ਹੋ ਗਈਆਂ। ਤੇ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਦੋਂ ਇਹਨਾਂ ਗਲਾਂ 'ਚ ਟਾਇਰ ਪਾ ਕੇ ਘਰਾਂ 'ਚ ਕੱਢ ਕੱਢ ਕੇ ਲੋਕਾਂ ਨੂੰ ਮਾਰਿਆ ਗਿਆ ਵਾ, ਤੇ ਉਹ ਆਪਾਂ ਅੱਜ ਤੱਕ ਵੀ ਆਪਾਂ ਭੁੱਲਣ ਨੂੰ ਕਿਸੇ ਬਾਬਾ ਜੀ ਹੋਣਾਂ ਦੱਸਿਆ ਸੀ 1700 ਸਰੂਪ ਅਗਨ ਭੇਟ ਹੋ ਗਿਆ ਜਦੋਂ ਆਪਣੇ ਅਕਾਲ ਤਖਤ ਤੇ ਅਟੈਕ ਹੋਇਆ ਜੀ। ਤੇ ਆਪਾਂ ਲੋਕ ਭੁੱਲ ਗਏ ਆ ਜੀ। ਆਪਾਂ ਲੋਕਾਂ ਨੇ ਤਿੰਨ ਵਾਰੀ ਸਰਕਾਰ ਲਿਆਤੀ ਇਹਨਾਂ ਦੀ, ਹੈ ਨਾ ਜੀ? ਤੇ ਆਪਾਂ ਲੋਕਾਂ ਨੇ ਲਿਆਂਦੀ ਆ, ਆਪਣੇ ਪੰਜਾਬ ਦੇ ਲੋਕਾਂ ਨੇ ਲਿਆਂਦੀ ਆ। ਤੇ ਬੜੀ ਮਤਲਬ ਸੋਚ ਵਾਲੀ ਗੱਲ ਆ, ਆਪਾਂ ਨੂੰ ਸੈਂਟਰ ਦੀਆਂ ਸਰਕਾਰਾਂ ਦਬਾਉਂਦੀਆਂ ਆਈਆਂ ਵਾ। ਬੀਜੇਪੀ ਨਾਲ ਸਟੈਂਡ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਹੋਣਾਂ ਨੇ ਇੱਕ ਹੀ ਸਟੈਂਡ ਲਿਆ ਸੀ, ਪੰਜਾਬ ਪਹਿਲਾਂ ਜੀ। ਸਾਨੂੰ ਪੰਜਾਬ ਤੋਂ ਹੁਣ ਇੱਕ ਗੱਲ ਕਰੋ ਜੀ, ਇੱਕ ਬੰਦਾ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਵਿਖਾਇਆ ਕਿਸੇ ਨੇ ਮੈਨੂੰ? ਕੋਈ ਸਰਪੰਚੀ ਤੋਂ ਦੇ ਸਕਦਾ? ਮੰਤਰੀ ਪਦ ਛੱਡਿਆ ਜੀ, ਭਾਰਤ ਸਰਕਾਰ ਦਾ ਮੰਤਰੀ ਬਣਨਾ ਛੱਡਿਆ, ਉਹ ਸਰਦਾਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਛੱਡਿਆ ਵਾ। ਉਹ ਅਕਾਲੀ ਦਲ ਦੀ ਇੱਕ ਸੋਚ ਸੀ। ਚਲੋ ਠੀਕ ਆ, ਸਾਡੀ ਭਾਈਵਾਲੀ ਰਹੀ ਆ, ਭਾਈਵਾਲੀ ਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਵਾ, ਹਨਾ ਜੀ? ਤੇ ਉਹਨਾਂ ਸਟੈਂਡ ਲਿਆ ਵਾ ਉਹਨਾਂ ਨੇ। ਜੇ ਆਪਾਂ ਸਟੈਂਡ ਲਿਆ ਤਾਂ ਸਤਿਕਾਰ ਕਰਨਾ ਚਾਹੀਦਾ। ਤੁਸੀਂ ਵੇਖ ਸਕਦੇ ਬਠਿੰਡੇ ਦੇ ਵਿੱਚ ਬਹੁਤ ਵੱਡੀ ਵੇਵ ਚੱਲਣ ਡਈ ਆ, ਬੀਬੀ ਹਰਸਿਮਰਤ ਕੌਰ ਬਾਦਲ ਬਹੁਤ ਲੱਖ ਤੋਂ ਪਲੱਸ ਜੀ ਜਿੱਤਣਗੇ ਉਹ ਜੀ।
ਸ਼੍ਰੋਮਣੀ ਅਕਾਲੀ ਦਲ ਤੋਂ ਫਿਰ ਲੋਕਾਂ ਦਾ ਜਿਹੜਾ ਮੋਹ ਕਿਉਂ ਭੰਗ ਹੋ ਗਿਆ? ਲੋਕਾਂ ਸੱਤਾ ਧਿਰ ਤੇ ਇਹ ਵੀ ਕਹਿੰਦੀ ਹੈ ਕਿ ਜੇ ਇਹੋ ਹੀ ਚੰਗੇ ਹੁੰਦੇ ਤੇ ਸਾਨੂੰ ਆਉਣ ਦੀ ਲੋੜ ਨਹੀਂ ਸੀ ਪੈਣੀ।
ਬਿਲਕੁਲ ਜੀ ਬਿਲਕੁਲ। ਇਹ ਗੱਲ ਨਾ ਐਕਚੁਅਲੀ ਇਹਨਾਂ ਨੇ ਕੂੜ ਪ੍ਰਚਾਰ ਇੰਨਾ ਕੀਤਾ, ਕਿਉਂਕਿ ਅਕਾਲੀ ਦਲ ਇਹੋ ਪਾਰਟੀ ਸੀ ਜਿਹੜੀ ਲੋਕਾਂ ਦੇ ਵਿੱਚ ਰਹਿੰਦੀ ਸੀ। ਬਾਦਲ ਸਾਹਿਬ ਨੇ, ਤੁਸੀਂ ਪਿੱਛੇ ਰਿਕਾਰਡ ਕੱਢ ਕੇ ਵੇਖ ਲਓ, ਹਰ ਇੱਕ ਪਿੰਡ ਦੇ ਵਿੱਚ ਸੰਗਤ ਦਰਸ਼ਨ ਕੀਤਾ ਜੀ। ਹਰ ਇੱਕ ਪਿੰਡ ਦੇ ਵਿੱਚ ਗਏ। ਇਹ ਮੁੱਖ ਮੰਤਰੀ ਜਾਂਦਾ ਜੀ? ਦੱਸੋ ਤੁਸੀਂ। ਪਿੱਛੇ ਕੈਪਟਨ ਸਾਹਿਬ ਰਹੇ, ਗਏ ਜੀ? 5 ਸਾਲ ਕੈਪਟਨ ਨੇ ਲੁੱਟ ਕੇ ਖਾ ਲਿਆ, ਇਹਨਾਂ ਨੇ ਖਾ ਲਿਆ। ਅਸੀਂ ਕਹਿੰਦੇ ਕੰਮ ਦੱਸੋ ਨਾ, ਅਸੀਂ ਦੱਸਦੇ ਕੰਮ ਕੀਤੇ ਅਸੀਂ।
ਉਹ ਕਹਿੰਦੇ ਮੁਹੱਲਾ ਕਲੀਨਿਕ ਬਣਾਏ।
ਮੁਹੱਲਾ ਕਲੀਨਿਕ ਬਣਾਏ ਆ ਜੀ।
ਬਹੁਤ ਕੰਮ ਕੀਤੇ।
ਤੁਸੀਂ ਵੇਖੋ ਜਾ ਕੇ ਮੁਹੱਲਾ ਕਲੀਨਿਕ ਬਣਿਆ ਕਿੱਥੋਂ ਜੀ? ਪਹਿਲਾਂ ਹਸਪੀਟਲ ਸੀ, ਉਹਨਾਂ ਨੂੰ ਪੇਂਟ ਕਰਕੇ ਉੱਤੇ ਫੋਟੋ ਲਾਤੀ ਜੀ। ਕਿਤੇ ਆਪਣੇ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਬਣਾਇਆ ਤੇ ਮੈਨੂੰ ਦੱਸ ਦਿਓ ਜੀ, ਨਵਾਂ ਇਹਨਾਂ ਨੇ ਬਣਾਇਆ ਹੋਵੇ। ਹਾਂ, ਉਸੇ ਬਿਲਡਿੰਗਾਂ ਨੂੰ ਇਹਨਾਂ ਨੇ ਪੇਂਟ ਕਰਕੇ ਬਣਾਤਾ, ਉਹ ਵੱਖਰੀ ਗੱਲ ਆ, ਉਹਨੂੰ ਮੁਹੱਲਾ ਕਲੀਨਿਕ ਕਹਤਾ। ਲੋਕਾਂ ਜਾ ਕੇ ਵੇਖੋ ਸਹੀ, ਤੁਸੀਂ ਗਰਾਊਂਡ ਲੈਵਲ ਤੇ ਰਹਿੰਦੇ, ਲੋਕ ਤਰਾਹੀ ਤਰਾਹੀ ਕਰ ਰਹੇ ਆ, ਲੋਕ ਹੱਥਾਂ ਦੇ ਦੰਦੀਆਂ ਵੱਢ ਰਹੇ ਆ। ਅਸੀਂ 92 ਐਮਐਲਏ ਇਹਨਾਂ ਦੇ ਜਿਤਾ ਤੇ, ਅੱਜ ਉਹੀ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ।
ਖਡੂਰ ਸਾਹਿਬ ਚ ਕਹਿੰਦੇ ਅੱਜ ਵੀ 9 ਤੋਂ 1 ਦਫ਼ਤਰ ਖੁੱਲਦਾ, ਤੇ ਪਹਿਲੇ ਜਿਹੜੇ ਸੀ ਬ੍ਰਹਮਪੁਰਾ ਸਾਹਿਬ ਹੁਣੀ, ਇਹ ਤੇ ਮਿਲਦੇ ਨਹੀਂ ਸੀ ਹੁੰਦੇ ਕਿਸੇ ਨੂੰ।
ਰਣਜੀਤ ਸਿੰਘ ਬ੍ਰਹਮਪੁਰਾ ਜੀ ਬੜੀ ਵਧੀਆ ਸੋਚ ਦੇ ਬੰਦੇ ਸੀ। ਜੇ ਗੱਲ ਤੱਥਾਂ ਦੇ ਆਧਾਰ ਤੇ ਕੀਤੀ ਜਾ ਸਕਦੀ ਹੈ ਜੀ, ਉਦਾਂ ਆਪਾਂ ਮੈਂ ਕਹੀ ਜਾਵਾਂ ਇਦਾਂ ਇਦਾਂ ਨਹੀਂ, ਤੱਥਾਂ ਦੇ ਆਧਾਰ ਤੇ ਗੱਲ ਕੀਤੀ ਜਾਂਦੀ। ਸਾਡੇ ਚੋਹਲਾ ਸਾਹਿਬ ਸਟੇਡੀਅਮ ਬਣਾਇਆ ਜੀ। ਬਾਦਲ ਸਾਹਿਬ ਨੇ ਉਦੋਂ ਗ੍ਰਾਂਟ ਦਿੱਤੀ, ਬਹੁਤ ਵੱਡਾ ਸਟੇਡੀਅਮ ਬਣਿਆ ਜੀ। ਸੀਵਰੇਜ ਪਿਆ, ਪੇਵਰ ਲੱਗੀ, ਹਰ ਇੱਕ ਪਿੰਡ ਦੇ ਵਿੱਚ ਲੱਖਾਂ ਰੁਪਏ ਉਦੋਂ ਬਾਦਲ ਸਾਹਿਬ ਨੇ ਸੰਗਤ ਦਰਸ਼ਨ ਕੀਤਾ ਸੀ। ਉਦੋਂ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਨੇ ਕਹਿ ਕੇ ਉਦੋਂ ਸਾਰੇ ਪਿੰਡਾਂ 'ਚ, ਗੋਇੰਦਵਾਲ ਸਾਹਿਬ ਚਲ ਜਾਓ ਜੀ, ਫਤਿਹਾਬਾਦ ਚਲ ਜਾਓ ਜੀ, ਆਪਣਾ ਬਾਬਾ ਬਕਾਲਾ ਸਾਹਿਬ ਚਲ ਜਾਓ ਜੀ, ਖਡੂਰ ਸਾਹਿਬ ਚਲ ਜਾਓ ਜੀ, ਵਿਕਾਸ ਅਸੀਂ ਕੀਤਾ। ਅਸੀਂ ਤੇ ਕਹਿੰਦੇ ਆ ਜੇ ਇਹਨਾਂ ਨੇ ਕੋਈ ਵੀ ਕੀਤਾ ਕੰਮ, ਸਾਨੂੰ ਦੱਸਣਾ ਕੀਤਾ, ਅਸੀਂ ਕਹਿੰਦੇ ਅਸੀਂ ਕੀਤਾ ਜੀ।
ਜੇ ਹੁਣ ਪੰਥ ਦੀ ਗੱਲ ਕਰ ਲੈਂਦੇ ਆ ਜੀ, ਪੰਥ ਤਾਂ ਪੰਥ ਕਿਸੇ ਦਾ ਨਹੀਂ ਜੀ, ਪੰਥ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਵਸਾਇਆ, ਆਪਦੇ ਸਿੱਖਾਂ ਵਾਸਤੇ ਵਸਾਇਆ। ਸਾਨੂੰ ਕਿਸੇ ਨੂੰ ਦੱਸਣਾ ਨਹੀਂ ਪੈਣਾ ਅਸੀਂ ਪੰਥ ਦੇ ਕਿੰਨੇ ਹਮਦਰਦੀ ਹਾਂ, ਕਿੰਨੇ ਨਹੀਂ। ਸਾਨੂੰ ਕਿਸੇ ਨਾਲ ਨਹੀਂ, ਸਾਨੂੰ ਸਾਡੇ ਗੁਰੂ ਨਾਲ ਵਾ। ਸਾਨੂੰ ਪਤਾ ਅਸੀਂ ਗੁਰੂ ਪ੍ਰਤੀ ਕਿੰਨਾ ਆਪਦੇ ਆਪ ਸਤਿਕਾਰ ਕਰਦੇ ਆ, ਕਿੰਨਾ ਹੀ ਗੁਰੂ ਵਾਸਤੇ ਕੀ ਨਹੀਂ ਕਰ। ਆਪਾਂ ਕਹੀ ਜਾਈਏ ਐਦਾਂ ਕਰਤਾ ਜੀ, ਇਹ ਗੱਲਾਂ ਨਾ ਗੱਲਾਂ ਫੇਕ ਆਈਡੀਆਂ ਬਣਾ ਕੇ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਣੀਆਂ, ਇਹ ਸ਼ੋਭਾ ਨਹੀਂ। ਕੰਮ ਕਰੋ। ਜੇ ਹੁਣ ਅਸੀਂ ਗੱਲ ਕਰ ਲਈਏ, ਪੰਥ ਦੀ ਗੱਲ ਕਰ ਲਈਏ, ਕਾਂਗਰਸ ਕਵੇ ਅਸੀਂ ਪੰਥ ਵਾਸਤੇ ਆਹ ਕੀਤਾ, ਆਮ ਆਦਮੀ ਪਾਰਟੀ ਕਵੇ ਪੰਥ ਵਾਸਤੇ ਆਹ ਕੀਤਾ। ਇੱਕ ਗੱਲ ਦੱਸ ਦੇਣ, ਇੱਕ 5 ਰੁਪਏ ਦੀ ਇੱਟ ਲਾਈ ਹੋਵੇ, ਅਸੀਂ ਦੱਸਦੇ ਕੀ ਕੀਤਾ। ਸੰਤਾਂ ਦੀ ਯਾਦਗਾਰ ਬਣੀ ਆ ਜੀ ਦਰਬਾਰ ਸਾਹਿਬ। 1984 ਦੇ ਵਿੱਚ ਜਦੋਂ ਅਟੈਕ ਹੋਇਆ, ਉੱਥੇ ਸਾਰੇ ਸਿੰਘ ਸ਼ਹੀਦ ਹੋਏ, ਹਜ਼ਾਰਾਂ ਦੇ ਹਿਸਾਬ ਨਾਲ ਸਿੰਘ ਸ਼ਹੀਦ ਹੋਏ ਤੇ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਨੇ ਉੱਥੇ ਸੰਤਾਂ ਦੀ ਯਾਦਗਾਰ ਬਣਾਈ ਹੈ। ਤੁਸੀਂ ਵੇਖ ਸਕਦੇ ਜੋ ਉੱਥੇ ਜਾ ਕੇ, ਠੀਕ ਹੈ ਨਾ ਜੀ?
ਸ਼੍ਰੋਮਣੀ ਅਕਾਲੀ ਦਲ ਤੇ ਨਸ਼ੇ ਦੇ ਵੀ ਇਲਜ਼ਾਮ
ਮੇਰੀ ਬੇਨਤੀ, ਮੈਨੂੰ ਗੱਲ ਪੂਰੀ ਕਰ ਲੈਣ ਦਿਓ, ਫਿਰ ਆਪਾਂ ਦੂਜੇ ਪਾਸੇ ਵੀ ਆਏ ਨੇ। ਉਸ ਤੋਂ ਬਾਅਦ ਆਪਾਂ ਬਾਹਰ ਵਾਲੇ ਬੰਨੇ ਆ ਜਾਈਏ, ਕਿੰਨਾ ਉੱਥੇ ਤੁਸੀਂ ਦੇਖ ਸਕਦੇ ਜੋ ਉੱਥੇ ਕੂੜਾ ਕਿੰਨਾ, ਇੰਨਾ ਗੰਦ ਪਿਆ ਸੀ। ਸਾਰਿਆਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਾ ਜਾ ਕੇ ਹਰ ਇੱਕ ਦੁਕਾਨਦਾਰ ਦੇ ਹੱਥ ਪੱਲਾ ਜੋੜਿਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਤਾਰਾਂ। ਹੁਣ ਆਪਾਂ ਜਦੋਂ ਜਾਂਦੇ ਹਾਂ, ਆਪਾਂ ਉਦੋਂ ਕਹਿ ਦਿੰਦੇ ਜੀ ਆਹ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨੇ ਕੰਮ ਬੜਾ ਵਧੀਆ ਕੀਤਾ ਜੀ। ਤੇ ਜੇ ਅਸੀਂ ਕੀਤਾ ਤੇ ਅਸੀਂ ਅਕਾਲੀ ਦਲ ਦੀ ਸਰਕਾਰ ਨੇ ਤਾਂ ਹੀ ਕੀਤਾ, ਪੰਥਕ ਪਾਰਟੀ ਸੀ। ਜਦੋਂ ਆਪਾਂ ਦਰਬਾਰ ਸਾਹਿਬ, ਆਪਾਂ ਅੰਮ੍ਰਿਤਸਰ ਸਾਹਿਬ ਆਈਏ ਤਾਂ ਗੋਲਡਨ ਗੇਟ ਆਉਂਦਾ, ਯਾਦਗਾਰ ਬਣਾਈ ਗਈ ਆ ਜੀ। ਬਾਬਾ ਬੰਦਾ ਸਿੰਘ ਬਹਾਦਰ ਦੀ ਕਿੱਡੀ ਵੱਡੀ ਕੁਰਬਾਨੀ ਆ ਜੀ ਪੰਥ ਵਾਸਤੇ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਤਾ ਉਹਨਾਂ ਦਾ, ਜੇ ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਪੰਜਾਬ ਤੋਰਿਆ ਸੀ, ਪੰਜਾਬ ਫਤਿਹ ਕਰਕੇ ਆਏ ਸੀ। ਤੇ ਉਹਨਾਂ ਦੀ ਯਾਦਗਾਰ ਉੱਥੇ ਚੱਪੜਚਿੜੀ ਮੋਹਾਲੀ ਦੇ ਵਿੱਚ ਬਣਾਈ ਗਈ ਆ। ਕਿੱਡੀ ਸੋਹਣੀ ਯਾਦਗਾਰ ਬਣੀ। ਤੁਸੀਂ ਕਿਤੇ ਸ਼ਾਮ ਨੂੰ ਜਾ ਕੇ, ਕਿਤੇ 6-7 ਵਜੇ ਜਾ ਕੇ ਵੇਖਿਓ, ਐਡਾ ਵਧੀਆ ਨਜ਼ਾਰਾ। ਲੋਕ ਬਹੁਤ ਆਉਂਦੇ, ਲਾਗੇ ਲਾਗੇ ਦੇ ਲੋਕ ਬਹੁਤ ਆਉਂਦੇ ਆ। ਛੋਟਾ ਘੱਲੂਘਾਰਾ ਵਾ, ਵੱਡਾ ਘੱਲੂਘਾਰਾ ਵਾ, ਵਿਰਾਸਤ ਖਾਲਸਾ ਬਣਿਆ ਵਾ, ਆਪਣੇ ਗੁਰਦਾਸਪੁਰ ਸ਼ਹੀਦਾਂ ਸਿੰਘਾਂ ਦੀ ਯਾਦਗਾਰ ਬਣੀ ਆ। ਇਹਨਾਂ ਨੇ ਇੱਕ ਕੰਮ ਕੀਤਾ ਦੱਸ ਦਿਓ, ਇੱਕ ਇੱਟ ਲਾਈ ਹੋਵੇ ਪੰਜਾਂ ਦੀ, ਫੇਰ ਗੱਲ ਕਰਿਓ। ਇਹ ਆਖੀ ਜਾਣ ਪੰਥ ਸਾਡਾ ਵਾ, ਮੈਂ ਕੁਲਵੀਰ ਜੀਰੇ ਦੀ ਕਰਦੇ ਆ ਸੀ, ਸਾਡਾ ਪੰਥ ਆ। ਜਿਹੜੇ ਪੰਜੇ ਨੇ, ਜਿਹੜੇ ਖੂਨੀ ਪੰਜੇ ਨੇ ਸਾਡਾ ਦਰਬਾਰ ਸਾਹਿਬ ਢਹਿ ਢੇਰੀ ਕਰਤਾ, ਸਾਡੇ 1700 ਸਰੂਪ ਸਾੜ ਤੇ, ਲੋਕ ਇਹਨਾਂ ਨੂੰ ਵੋਟ ਪਾਉਣਗੇ ਜੀ? ਹਾਂ, ਜਿਹਦਾ ਜ਼ਮੀਰ ਨਹੀਂ ਜਾ ਦਿੰਦਾ ਉਹ ਭਾਵੇਂ ਪਾ ਦੇ, ਸਾਡਾ ਜ਼ਮੀਰ ਨਹੀਂ, ਸਾਡਾ ਜ਼ਮੀਰ ਨਹੀਂ। ਸਾਡਾ, ਅਸੀਂ ਠੋਕ ਕੇ ਅਕਾਲੀ ਦਲ ਦੇ ਨਾਲ ਸੀ, ਨਾਲ ਹਾਂ, ਨਾਲ ਰਵਾਂਗੇ। ਸਾਡੀ ਬਜ਼ੁਰਗਾਂ ਦੀ ਪਾਰਟੀ ਆ, ਬਜ਼ੁਰਗਾਂ ਸਾਡਿਆਂ ਨੇ ਸ਼ਹੀਦੀਆਂ ਦਿੱਤੀਆਂ ਇਸ ਪਾਰਟੀ ਵਾਸਤੇ ਤੇ ਡਟ ਕੇ ਪਾਰਟੀ ਦਾ ਸਾਥ ਦੇਵਾਂਗੇ ਤੇ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਨੂੰ ਜਿਤਾ ਕੇ ਪਾਰਲੀਮੈਂਟ 'ਚ, ਲੋਕ ਸਭਾ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਭੇਜਾਂਗੇ ਤੇ ਡਟ ਕੇ ਉੱਥੇ ਪੰਜਾਬੀਆਂ ਦੀ ਗੱਲ ਕੀਤੀ ਜਾਵੇ ਜੀ।
ਚੋਹਲਾ ਸਾਹਿਬ, ਨੌ ਹਲਕਿਆਂ ਦੇ ਲੋਕ ਜਿਹੜੇ ਨੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ, ਅਕਾਲੀ ਦਲ ਦੇ ਉੱਥੇ ਬਹੁਤ ਸਾਰੇ ਵਰਕਰ ਵੀ ਨੇ ਨੌ ਹਲਕਿਆਂ ਦੇ ਵਿੱਚ, ਤੇ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਤੇ ਵਰਕਰ, ਜਿਵੇਂ ਕਿ ਤਲਬੀਰ ਸਿੰਘ ਗਿੱਲ ਵਰਗੇ ਵੱਡੇ ਚਿਹਰੇ, ਉਹ ਤਾਂ ਸੱਤਾ ਧਿਰ ਦੇ ਵਿੱਚ ਸ਼ਾਮਲ ਹੋ ਗਏ, ਬਾਕੀ ਕੋਈ ਕਿਸੇ ਪਾਰਟੀ ਦੇ ਵਿੱਚ ਚਲ ਗਿਆ। ਇੱਕ ਤਾਂ ਅਪੀਲ ਕਰ ਦਿਓ ਆਪਣੇ ਵਰਕਰਾਂ ਨੂੰ, ਸਪੋਰਟਰਾਂ ਨੂੰ, ਕੀ ਕਹਿੰਦੇ ਹੋ, ਤੇ ਜਿਹੜੇ ਛੱਡ ਕੇ ਚਲ ਗਏ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਦੱਸਾਂ ਗੱਲ, ਇਹ ਬੜੇ ਸਾਰੇ ਸਿਆਣੇ ਆ ਜੀ। ਦੱਸਾਂ ਗੱਲ, ਜਦੋਂ ਰਾਜ ਭਾਗ ਸੀ ਉਦੋਂ ਅਕਾਲੀ ਦਲ ਚੰਗਾ ਸੀ, ਜੇ ਅੱਜ ਰਾਜ ਭਾਗ ਨਹੀਂ ਹੈਗਾ ਤੇ ਅਕਾਲੀ ਦਲ ਹੋ ਗਿਆ ਜੀ। ਪਾਰਟੀ ਨਾਲ ਤਾਂ ਉਦੋਂ ਖਲੋ ਜਦੋਂ ਔਖਾ ਟਾਈਮ ਹੁੰਦਾ ਜੀ, ਸੌਖੇ ਟਾਈਮ ਤੇ ਸਾਰੇ ਜੱਫੀਆਂ ਪਾਉਂਦੇ ਆ ਜੀ। ਤੇ ਸੋਚ ਦੀ ਗੱਲ ਆ, ਚਲੋ ਛੋਟੀਆਂ ਮੋਟੀਆਂ ਗੱਲਾਂ ਹਰ ਪਰਿਵਾਰ 'ਚ ਹੋ ਜਾਂਦੀਆਂ ਵਾ। ਤਲਬੀਰ ਸਿੰਘ ਗਿੱਲ ਬੜੇ ਸੁਲਝੇ ਬੰਦੇ ਆ, ਸੋਚਣਾ ਚਾਹੀਦਾ। ਆਮ ਆਦਮੀ ਪਾਰਟੀ 'ਚ ਉੱਥੇ ਹੀ ਆਪਾਂ ਚੱਲ ਗਏ ਜਿੱਥੇ ਆਪਾਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ, ਉਦੋਂ ਕਹਿੰਦੇ ਰਹੇ ਇਹਨਾਂ ਨੇ ਐਂ ਕਰਤਾ, ਫਲਾਣ ਕਰਤਾ, ਇੱਕ ਕੰਮ ਕੀਤਾ ਦੱਸ ਦਿਓ। ਹੁਣ ਆਹ ਭਗਵੰਤ ਮਾਨ ਜੀ ਦੀ ਮੈਂ ਇੱਕ ਦਿਨ ਵੀਡੀਓ ਵੇਖਣ ਡਿਆ, ਉਹ ਪਹਿਲਾਂ ਪਾਣੀ ਪੀਂਦੇ ਆ, ਉਹ ਸਿਰ 'ਚ ਪਾ ਲੈਂਦੇ ਆ ਜੀ। ਤੇ ਉਹਨਾਂ ਨੂੰ ਪਤਾ ਨਹੀਂ ਜੀ ਕਿ ਦਸਤਾਰ ਆਪਣੇ ਵਾਸਤੇ ਕਿੰਨੀ ਜ਼ਰੂਰੀ ਆ। ਹੁਣ ਅਸੀਂ ਕਿਤੇ ਵੀ ਜਾਂਦੇ ਨਾ ਅਕਾਲੀ ਦਲ ਵਾਲੇ, ਮੈਂ ਇੱਕ ਗੱਲ ਜ਼ਰੂਰੀ ਨਾ, ਉਹ ਸਾਰੇ ਕਹਿੰਦੇ ਜੀ ਦਾੜਾ ਪ੍ਰਕਾਸ਼ ਕਰੋ ਜੀ, ਦਸਤਾਰ ਮੁੰਡਿਓ ਬੰਨਿਆ ਕਰੋ। ਦੂਜੀ ਪਾਰਟੀ ਵਾਲੇ ਤਾਂ ਕਹਿੰਦਾ ਨਹੀਂ ਕੋਈ ਜੀ। ਇਹ ਪੰਥਕ ਪਾਰਟੀ ਆ, ਤਾਂ ਕਰਕੇ ਅਕਸਰ ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਇਹੋ ਆ, ਸਿੱਖ ਪੰਥ ਨੂੰ ਉੱਤੇ ਲਿਆਇਆ ਜਾਵੇ। ਚਲੋ ਕਈ ਵਾਰੀ ਕੰਮ ਕਰਦਿਆਂ 100 ਗਲਤੀਆਂ ਹੋ ਜਾਂਦੀਆਂ ਵਾ, ਕੋਈ ਗੱਲ ਨਹੀਂ, ਇਹਨੂੰ ਬਹੁਤ ਸੁਧਾਰ ਲਿਆ ਗਿਆ ਵਾ। ਅੱਗੇ ਵੀ ਜੋ ਵੀ ਕੰਮ ਹੋਊਗਾ, ਸਭ ਤੋਂ ਪਹਿਲਾਂ ਪੰਥ ਨੂੰ ਅੱਗੇ ਲਾ ਕੇ ਤੇ ਅਕਾਲੀ ਦਲ ਦੇ ਜਿੰਨੀਆਂ ਵੀ ਆਉਣ ਵਾਲੇ ਸਮੇਂ 'ਚ ਯਾਦਗਾਰਾਂ ਬਣਨ ਵਾਲੀਆਂ, ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਬਣਨ ਵਾਲੀ ਆ। ਅਸੀਂ ਤਰਨਤਾਰਨ ਸਾਹਿਬ ਦਾ ਮੇਰਾ ਇੱਕ ਦਿਨ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹੋਈ, ਜਿੱਦਾਂ ਆਪਣਾ ਅੰਮ੍ਰਿਤਸਰ ਸਾਹਿਬ ਖੂਬਸੂਰਤ ਬਣਾਇਆ ਗਿਆ, ਤਾਂ ਸਾਡਾ ਤਰਨਤਾਰਨ ਸਾਹਿਬ ਪੰਜਵੀਂ ਪਾਤਸ਼ਾਹ ਜੀ ਨੇ ਮਤਲਬ ਏਡੀ ਵੱਡੀ ਕੁਰਬਾਨੀ ਪਾਤਸ਼ਾਹ ਜੀ ਇੱਥੇ ਵੀ ਜ਼ਰੂਰ ਕੀਤਾ। ਉਹ ਕਹਿੰਦੇ ਚਲੋ ਮੌਕਾ ਆਵੇਗਾ ਜ਼ਰੂਰ ਕਰਾਂਗੇ ਜੀ।
ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਦੇ ਲਈ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਆਏ ਜੋ। ਸਾਰਿਆਂ ਨੂੰ ਇਹੋ ਅਪੀਲ ਆ ਜੀ, ਅਕਾਲੀ ਦਲ ਦਾ ਸਾਥ ਦਿਓ ਡਟ ਕੇ, ਕਿਉਂਕਿ ਅਕਾਲੀ ਦਲ ਹੀ ਪੰਜਾਬ ਦੀ ਖੇਤਰੀ ਪਾਰਟੀ ਆ। ਜੇ ਪੰਜਾਬ ਦਾ ਭਲਾ ਹੋਊਗਾ ਤੇ ਇਹਨਾਂ ਨੇ ਕਰਨਾ, ਇਹਨਾਂ ਦਿੱਲੀ ਵਾਲਿਆਂ ਨੇ ਆਪਣਾ ਨਹੀਂ ਕਰਨਾ। ਹੁਣ ਤੁਸੀਂ ਦੇਖ ਸਕਦੇ ਜੋ ਆਪਣੇ ਕਿਸਾਨ ਵੀਰ ਉੱਥੇ ਦਿੱਲੀ ਖਲੋਤੇ ਆ, ਆਪਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਨਾ, ਨਹੀਂ ਨਾ ਜਾਣ ਦਿੱਤਾ ਜਾ ਰਿਹਾ, ਰੋਕਿਆ ਜਾ ਰਿਹਾ, ਤੁਹਾਨੂੰ ਨਹੀਂ ਦਿੱਲੀ ਆਉਣ ਦੇਣਾ। ਤੁਸੀਂ ਵੀ ਇੱਕ ਵੀ ਵੋਟ ਦਿੱਲੀ ਨਾ ਜਾਣ ਦਿਓ, ਸਾਰੀ ਪੰਜਾਬ ਨੂੰ ਵੋਟ ਪਾਓ ਤੇ ਅਕਾਲੀ ਦਲ ਨੂੰ ਜਿਤਾਓ ਤੇ ਉੱਥੇ ਭੇਜ ਕੇ ਇਹਨਾਂ ਦੀ ਚੀਕਾਂ ਨਾ ਕਢਾਈਆਂ ਤੇ ਫਿਰ ਗੱਲ ਕਰੋ।
ਧੰਨਵਾਦ ਜੀ। ਸੋ ਇਹ ਸਨ ਸਰਦਾਰ ਜਗਜੀਤ ਸਿੰਘ ਜੱਗੀ ਚੋਹਲਾ ਜੀ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ ਨੇ ਤਰਨਤਾਰਨ ਸਾਹਿਬ ਤੋਂ, ਅਤੇ ਉਹਨਾਂ ਨੇ ਅਕਾਲੀ ਦਲ ਦੇ ਵਰਕਰਾਂ ਨੂੰ, ਸਾਥੀਆਂ ਨੂੰ ਅਤੇ ਸਪੋਰਟਰਾਂ ਨੂੰ ਇਹ ਅਪੀਲ ਕੀਤੀ ਹੈ ਕਿ ਔਖੀ ਘੜੀ ਦੇ ਵਿੱਚ ਜਿਹੜਾ ਹੈ ਉਹ ਪਾਰਟੀ ਨੂੰ ਛੱਡ ਕੇ ਭੱਜਣ ਨਾਲੋਂ ਚੰਗਾ ਹੈ ਕਿ ਪਾਰਟੀ ਦਾ ਸਾਥ ਦਿੱਤਾ ਜਾਵੇ। ਜਦੋਂ ਪਾਰਟੀ ਤੇ ਚੰਗਾ ਸਮਾਂ ਸੀ, ਚੰਗੇ ਅਹੁਦੇ ਹੰਢਾਏ ਨੇ, ਅੱਜ ਜੇ ਮਾੜਾ ਸਮਾਂ ਤੇ ਉਸ ਦੇ ਵਿੱਚ ਸਾਥ ਦਿੱਤਾ ਜਾਵੇ ਪਾਰਟੀ ਦਾ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਸਪੋਰਟ ਕਰਨ ਦੀ ਵੀ ਉਹਨਾਂ ਨੇ ਗੱਲ ਕਹੀ ਹੈ। ਪਰ ਵੇਖਣ ਵਾਲੀ ਗੱਲ ਇਹ ਜ਼ਰੂਰ ਰਹੇਗੀ ਕਿ ਲੋਕ ਜਿਹੜੇ ਆ ਉਹ ਹੁਣ 1 ਤਰੀਕ ਨੂੰ ਕਿਹੜੀ ਪਾਰਟੀ ਦੇ ਲੋਗੋ ਦਾ ਬਟਨ ਦਬਾਉਣਗੇ, ਕਿਸ ਨੂੰ ਕਾਮਯਾਬ ਬਣਾਉਣਗੇ। ਖਾਸ ਕਰ ਖਡੂਰ ਸਭਾ, ਜਿਹੜੀ ਕਿ ਖਡੂਰ ਸਾਹਿਬ, ਲੋਕ ਸਭਾ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ ਸਭ ਤੋਂ ਹੌਟ ਮੰਨੀ ਜਾਣ ਵਾਲੀ, ਇੱਥੋਂ ਲੋਕ ਜਿਹੜੇ ਆ ਉਹ ਕਿਸ ਨੂੰ ਐਮਪੀ ਬਣਾਉਂਦੇ ਨੇ, ਪਾਰਲੀਮੈਂਟ ਦੇ ਵਿੱਚ ਭੇਜਦੇ ਨੇ, ਇਹ ਵੇਖਣ ਵਾਲੀਆਂ ਗੱਲਾਂ ਰਹਿਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਕਿਸ ਤਰੀਕੇ ਦੀ ਹਵਾ ਰਹੇਗੀ, ਇਹ ਵੀ ਵੇਖਣ ਵਾਲੀ ਗੱਲ ਰਹੇਗੀ, ਤੇ ਬਾਕੀ ਪਾਰਟੀਆਂ ਦੀ ਕਿਸ ਤਰੀਕੇ ਦੀ ਹਵਾ ਰਹੇਗੀ ਤੇ ਲੋਕ ਜਿਹੜੇ ਉਹ ਕਿਹਨੂੰ ਕਾਮਯਾਬ ਕਰਦੇ ਨੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।